ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ ਉੱਨੀ। ਉਸ ਵੇਲੇ ਮੇਰੀ ਹਾਲਤ ਜੰਗ ਜਾਂ ਅਮਨ ਦੇ ਮਹਿੰਦਰ ਸਿੰਘ ਵਾਲੀ ਸੀ, ਸਿਰਫ਼ ਥੋੜ੍ਹਾ ਜਿਹਾ ਫ਼ਰਕ ਸੀ। ਮਹਿੰਦਰ ਨੂੰ ਪਤਾ ਨਹੀਂ ਸੀ ਕਿ ਉਹਦੇ ਸਿਰ 'ਤੇ ਕਿੰਨਾ ਕੁ ਬੋਝ ਹੈ, ਪਰ ਮੈਨੂੰ ਸਾਰਾ ਪਤਾ ਸੀ। ਮੇਰੇ ਤਾਇਆ ਜੀ ਨੇ ਕੁਝ ਜ਼ਮੀਨ ਗਹਿਣੇ ਪਾਈ ਹੋਈ ਸੀ। ਮੇਰੇ ਪਿਤਾ ਜੀ ਉਹ ਛੁਡਾ ਨਹੀਂ ਸਨ ਸਕੇ, ਪਰ ਜਿਨ੍ਹਾਂ ਹਾਲਤਾਂ ਵਿੱਚ ਮੇਰੇ ਪਿਤਾ ਜੀ ਨੇ ਜੀਵਨ ਗੁਜ਼ਾਰਿਆ ਸੀ, ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਮੈਨੂੰ ਕਿ ਉਹਨਾਂ ਬਾਕੀ ਜ਼ਮੀਨ ਬਚਾਈ ਰੱਖੀ ਸੀ। ਉਸ ਸਮੇਂ ਸਾਡੇ ਨਾਲ ਇੱਕ ਸੀਰੀ ਸੀ, ਮੰਗਲ। ਮਰਦਮਸ਼ੁਮਾਰੀ ਸਮੇਂ ਅਸੀਂ ਉਸ ਨੂੰ ਸਿੱਖ ਲਿਖ ਦਿੰਦੇ ਸਾਂ ਤੇ ਅੱਗੇ ਪਿੱਛੇ ਉਹ ਈਸਾਈ ਵੀ ਅਖਵਾ ਲੈਂਦਾ ਸੀ। ਉਹ ਚਾਲੀ ਸਾਲ ਦੀ ਉਮਰ ਵਿੱਚ ਹੀ ਸੱਤਰਾਂ ਵਰ੍ਹਿਆਂ ਦੇ ਬੁੱਢੇ ਵਰਗਾ ਹੋ ਗਿਆ ਸੀ। ਫਿਰ ਉਹਦੀ ਨਜ਼ਰ ਵੀ ਬਹੁਤ ਕਮਜ਼ੋਰ ਸੀ। ਸੀ ਉਹ ਬਹੁਤ ਸ਼ਰੀਫ ਤੇ ਆਗਿਆਕਾਰ। ਹੋਰ ਕੋਈ ਉਹਨੂੰ ਮਾੜਾ ਸਮਝ ਕੇ ਰੱਖਦਾ ਨਹੀਂ ਸੀ ਤੇ ਸਾਡੇ ਨਾਲ ਹੋਰ ਕੋਈ ਰਹਿੰਦਾ ਨਹੀਂ ਸੀ। ਮੈਨੂੰ ਪਿਤਾ ਜੀ ਦੇ ਭੂਰੇ ਉੱਤੇ ਬਹਿਣਾ ਪਿਆ ਤੇ ਉਹ ਮਾਲ ਡੰਗਰ ਦੇ ਮਸਾਂ ਪੱਠੇ ਹੀ ਬਣਾ ਸਕਦਾ ਸੀ। ਮੈਂ ਸਾਰਾ ਦਿਨ ਨੀਵੀਂ ਪਾਈ ਭੂਰੇ 'ਤੇ ਬੈਠਾ ਰਹਿੰਦਾ। ਭਾਈਚਾਰਾ ਤੇ ਰਿਸ਼ਤੇਦਾਰ ਕੁਆਉਣ ਵਾਲੇ ਆਉਂਦੇ, ਮੈਂ ਸਭ ਦੀ ਸੁਣਦਾ ਪਰ ਕਿਸੇ ਗੱਲ ਦਾ ਉੱਤਰ ਨਾ ਦਿੰਦਾ। ਰਾਤ ਨੂੰ ਮਾਤਾ ਜੀ ਨੇ ਬੜੀ ਉਦਾਸੀ ਸੁਰ ਵਿੱਚ ਕਹਿਣਾ, ਪੁੱਤ, ਜੇ ਤੂੰ ਹੀ ਦਿਲ ਛੱਡ ਬੈਠੋਂ ਤਾਂ ਸਾਡਾ ਕੀ ਬਣੇਗਾ? ਆਹ ਵੇਖ, ਤੇਰੇ ਕੋਲ ਦੋ ਨੇ। ਪਹਿਲੀ ਉਮਰ ਦੇ ਪੁੱਤਰ ਭਰਾਵਾਂ ਵਾਂਗ ਹੁੰਦੇ ਨੇ। ਸਾਉਣ ਦਾ ਘਾਹ ਵਧਦਿਆਂ ਤੇ ਪੁੱਤਰਾਂ ਦੇ ਜਵਾਨ ਹੁੰਦਿਆਂ ਕਿਹੜਾ ਚਿਰ ਲੱਗਦਾ ਏ? ਹੌਸਲਾ ਕਰ ਖਾਂ, ਐਵੇਂ ਅੱਖੀਂ ਮੀਟੀ ਹਨੇਰਾ ਏ। ਮੈਂ ਅੱਗੋਂ ਇੰਨਾ ਹੀ ਉੱਤਰ ਦੇਣਾ, ਮਾਂ, ਵਾਹਿਗੁਰੂ ਭਲੀ ਕਰੇਗਾ, ਉਸ 'ਤੇ ਡੋਰੀ ਰੱਖੋ। ਰਾਤ ਇਕੱਲਿਆਂ ਹੋਣਾ ਤਾਂ ਮੇਰੀ ਪਤਨੀ ਨੇ ਵੀ ਹੌਸਲਾ ਦੇਣਾ। ਉਹ ਬੜੇ ਦਲੇਰ ਸੁਭਾਅ ਦੇ ਸਨ, ਪਰ ਮੇਰੀਆਂ ਔਕੜਾਂ ਨੂੰ ਉਹ ਪੂਰੀ ਤਰ੍ਹਾਂ ਨਹੀਂ ਸਨ ਸਮਝ ਸਕਦੇ। ਹਾਂ, ਘਰ ਦਾ ਸਾਰਾ ਕੰਮ ਉਹ ਚੰਗੀ ਤਰ੍ਹਾਂ ਸੰਭਾਲੀ ਬੈਠੇ ਸਨ। ਪਿਤਾ ਜੀ ਨੂੰ ਸਵਰਗਵਾਸ ਹੋਇਆਂ ਚਾਰ ਪੰਜ ਦਿਨ ਹੋ ਗਏ ਸਨ। ਸਾਡੀ ਤੋਰੀਏ ਵਾਸਤੇ ਕੀਤੀ ਹੋਈ ਰੌਣੀ ਵੱਤਰ ਆ ਗਈ। ਮਾਤਾ ਜੀ ਨੂੰ ਬਹੁਤ ਚਿੰਤਾ ਸੀ ਕਿ ਤੋਰੀਏ ਦਾ ਛੱਟਾ ਕੌਣ ਦੇਵੇਗਾ। ਸੀਰੀ ਕਣਕ ਆਦਿ ਕੇਰ ਤਾਂ ਲੈਂਦਾ ਸੀ, ਪਰ ਨਿਗਾਹ ਕਮਜ਼ੋਰ ਹੋਣ ਕਰਕੇ ਛੱਟਾ ਨਹੀਂ ਸੀ ਦੇ ਸਕਦਾ। ਦੋ ਦਿਨ ਪਹਿਲਾਂ ਹੀ ਮਾਤਾ ਜੀ ਕਹਿਣ ਲੱਗ ਪਏ ਕਿ ਮੈਂ ਤੋਰੀਏ ਦਾ ਛੱਟਾ ਦੇਣ ਵਾਸਤੇ ਕਿਸੇ ਸਿਆਣੇ ਨੂੰ ਵੰਗਾਰ ਲਵਾਂ। ਮੈਂ ਹਰ ਵਾਰ ਇੱਕੋ ਉੱਤਰ ਦੇਣਾ, ਮਾਂ, ਤੁਸੀਂ ਚਿੰਤਾ ਨਾ ਕਰੋ। ਮੈਂ ਸੋਚਦਾ ਸਾਂ, ਇਹ ਕੰਮ ਮੈਨੂੰ ਉਮਰ ਭਰ ਕਰਨਾ ਪੈਣਾ ਏ, ਮੈਂ ਰੋਜ਼ ਕਿਹਨੂੰ ਵੰਗਾਰਿਆ ਕਰਾਂਗਾ? ਨਹੀਂ, ਮੈਨੂੰ ਸਭ ਕੁਝ ਆਪ ਹੀ ਕਰਨਾ ਪਵੇਗਾ, ਮੈਂ ਕਰ ਲਵਾਂਗਾ। ਮੇਰੇ ਅੰਦਰ ਜਿਵੇਂ ਸਵੈ ਭਰੋਸਾ ਜਾਗ ਪਿਆ। ਵਾਹੀਵਾਨ ਪਹਿਲੋਂ ਪਹਿਲ ਜਵਾਰ ਜਾਂ ਕਣਕ ਦਾ ਛੱਟਾ ਦੇਣਾ ਸਿੱਖਦੇ ਹਨ। ਦਾਣਾ ਮੋਟਾ ਹੁੰਦਾ ਹੈ ਤੇ ਬੀਜ ਵਜ਼ਨ ਵਿੱਚ ਵਧੇਰੇ। ਤੋਰੀਏ ਦਾ ਦਾਣਾ ਬਰੀਕ ਤੇ ਬੀਜ ਵਜ਼ਨ ਵਿੱਚ ਥੋੜ੍ਹਾ। ਪਰ ਮੈਨੂੰ ਜ਼ਿੰਦਗੀ ਵਿੱਚ ਸਭ ਤੋਂ ਪਹਿਲਾਂ ਤੋਰੀਏ ਦਾ ਛੱਟਾ ਦੇਣਾ ਪਿਆ। ਇਹ ਮੇਰਾ ਪਿਤਾ ਪੁਰਖੀ ਕਿੱਤਾ ਸੀ। ਮੈਨੂੰ ਕੋਈ ਔਕੜ ਨਾ ਆਈ। ਸਾਰੀ ਪੈਲੀ ਵਿੱਚ ਤੋਰੀਆ ਇਕਸਾਰ ਉੱਗਿਆ। ਮਾਤਾ ਜੀ ਵੇਖ ਕੇ ਬਹੁਤ ਖੁਸ਼ ਹੋਏ। ਜ਼ਿੰਦਗੀ ਦਾ ਰਥ ਹਚਕੋਲੇ ਖਾਂਦਾ ਤੁਰਿਆ ਜਾ ਰਿਹਾ ਸੀ। ਮੇਰੇ ਸਭ ਤੋਂ ਨਜ਼ਦੀਕੀ ਚਾਚਾ ਸਰਦਾਰ ਵਧਾਵਾ ਸਿੰਘ ਸਨ। ਉਹਨਾਂ ਦੀ ਸਾਰੀ ਉਮਰ ਮੇਰੇ ਪਿਤਾ ਜੀ ਨਾਲ ਨਹੀਂ ਸੀ ਬਣੀ। ਵਧੇਰੇ ਝਗੜਾ ਸੀ ਨਿਆਈਂ ਦਾ। ਸਰਦਾਰ ਵਧਾਵਾ ਸਿੰਘ ਨਿਆਈਂ ਵਿੱਚੋਂ ਹਿੱਸਾ ਮੰਗਦੇ ਸਨ ਤੇ ਮੇਰੇ ਪਿਤਾ ਜੀ ਦਾ ਉੱਤਰ ਹੁੰਦਾ ਸੀ ਕਿ ਇਹ ਤੇਰੇ ਪਿਤਾ ਨੇ ਮੈਨੂੰ ਬੰਜਰ ਵੰਡ ਕੇ ਦਿੱਤੀ ਸੀ, ਮੈਂ ਇਹ ਝਾੜੀਆਂ ਪੁੱਟ-ਪੁੱਟ ਕੇ ਆਬਾਦ ਕੀਤੀ ਹੈ।
ਕਾਨੂੰਨਨ ਸਰਦਾਰ ਵਧਾਵਾ ਸਿੰਘ ਸਾਡੇ ਪਾਸੋਂ ਨਿਆਈਂ ਵਿੱਚੋਂ ਹਿੱਸਾ ਨਹੀਂ ਸੀ ਲੈ ਸਕਦਾ, ਨਾ ਹੀ ਉਹਦਾ ਕੋਈ ਇਖਲਾਕੀ ਹੱਕ ਬਣਦਾ ਸੀ, ਪਰ ਉਸ ਨੂੰ ਨਿਆਈਂ ਦਾ ਸਾੜਾ ਬੜਾ ਸੀ। ਸਹਿਜ-ਸਹਿਜ ਉਹਨੇ ਮੈਨੂੰ ਵੀ ਕਹਿਣਾ ਸ਼ੁਰੂ ਕਰ ਦਿੱਤਾ। ਮੰਨਣਾ ਪਵੇਗਾ ਕਿ ਉਹਦਾ ਢੰਗ ਬੜਾ ਚਾਤਰਾਂ ਵਾਲਾ ਸੀ। ਉਹਨੇ ਕਹਿਣਾ, ਤੈਨੂੰ ਹਜੇ ਜੱਟਾਂ ਦੇ ਸਰੀਕੇ ਦਾ ਪਤਾ ਨਹੀਂ, ਇਹ ਤੈਨੂੰ ਇਕੱਲਾ ਸਮਝ ਕੇ ਹੀ ਪੈਲੀ ਉਜਾੜਦੇ ਨੇ। ਆਪਣਾ ਦੋਹਾਂ ਘਰਾਂ ਦਾ ਇਤਫਾਕ ਹੋਵੇਗਾ ਤੇ ਫਿਰ ਇਹ ਕੀ ਕਰ ਸਕਦੇ ਨੇ। ਤੇਰੇ ਪਿਤਾ ਦਾ ਸੁਭਾਅ ਬੜਾ ਕੌੜਾ ਸੀ, ਸਾਰੀ ਉਮਰ ਉਹਨੇ ਕਿਸੇ ਨਾਲ ਨਹੀਂ ਬਣਾਈ ਤੇ ਪੁਆੜੇ ਦੀ ਜੜ੍ਹ ਹੀ ਆ ਨਿਆਈਂ। ਤੇਰੇ ਕੋਲ ਇੱਥੇ ਖੂਹ ਅੱਗੇ ਪੰਜ ਘੁਮਾ ਏ, ਤੂੰ ਇੱਥੋਂ ਦਸ ਘੁਮਾ ਮੈਨੂੰ ਦੇ ਦੇਵੇਂਗਾ ਤਾਂ ਤੇਰੀ ਥੋੜ੍ਹੀ ਨਹੀਂ ਹੋ ਚੱਲੀ। ਉਹਦੇ ਵੱਟੇ ਜਿੱਥੋਂ ਜਿੱਥੋਂ ਮਰਜ਼ੀ ਊਂ ਲੈ ਲੈ। ਆਪਾਂ ਦੋਵੇਂ ਮਿਲ ਬੈਠਾਂਗੇ ਤਾਂ ਵਿਰੋਧੀ ਆਪੇ ਸਮਝ ਜਾਣਗੇ, ਨਾਲੇ ਤੇਰੇ ਕੋਲ ਵਧੇਰੇ ਹੈ। ਸਾਰੀ ਚਾਲ ਮੈਂ ਸਮਝਦਾ ਸਾਂ। ਮੈਂ ਸਦਾ ਇੱਕੋ ਉੱਤਰ ਦੇਣਾ, ਚਾਚਾ ਜੀ, ਮੇਰੇ ਕੋਲ ਵਧੇਰੇ ਹੈ ਤਾਂ ਆਪਾਂ ਤਕਸੀਮ ਕਰ ਲਈਏ। ਮੇਰੇ ਹੇਠਾਂ ਜਿੰਨੀ ਵੱਧ ਨਿਕਲੇਗੀ ਮੈਂ ਛੱਡ ਦਿਆਂਗਾ। ਤਾਂ ਜਿਹੜੀ ਨਿਆਈਂ ਦੀ ਗੱਲ ਕਰਦੇ ਹੋ, ਬਾਬਾ ਫਤਿਹ ਸਿੰਘ ਨੇ ਸਾਰੀ ਬੰਜਰ ਪਈ ਭੋਏਂ ਦਿੱਤੀ ਸੀ ਸਾਨੂੰ। ਮੇਰੇ ਪਿਤਾ ਪਿਤਾ ਜੀ ਨੇ ਲਹੂ ਮੁੜਕਾ ਇੱਕ ਇੱਕ ਕਰਕੇ ਇਹ ਆਬਾਦ ਕੀਤੀ ਹੈ, ਮੈਂ ਇਸ ਵਿੱਚੋਂ ਕਿਵੇਂ ਦੇ ਦਿਆਂ? ਮੇਰੇ ਚਾਚਾ ਜੀ ਨੂੰ ਯਕੀਨ ਹੋ ਗਿਆ ਕਿ ਉਹ ਮੈਥੋਂ ਨਿਆਈਂ ਵਿੱਚੋਂ ਕੁਝ ਨਹੀਂ ਲੈ ਸਕਦਾ ਤਾਂ ਉਹਨੇ ਆਪਣੀਆਂ ਚਾਲਾਂ ਜ਼ਰਾ ਤੇਜ਼ ਕਰ ਦਿੱਤੀਆਂ। ਉਹਦਾ ਦੁਸ਼ਮਣੀ ਦਾ ਢੰਗ ਵੀ ਬੜਾ ਚਾਤਰਾਂ ਵਾਲਾ ਸੀ। ਆਪ ਸਾਹਮਣੇ ਨਹੀਂ ਆਉਣਾ ਪਰ ਦੂਸਰਿਆਂ ਨੂੰ ਚੁੱਕ ਕੇ ਸਭ ਕੁਝ ਕਰਾ ਲੈਣਾ। ਸੋ ਵਿਰੋਧੀਆਂ ਨੇ ਮੈਨੂੰ ਵਧੇਰੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਢੰਗ ਸੀ ਉਹੀ ਪੁਰਾਣਾ, ਫਸਲ ਉਜਾੜਨੀ। ਮੈਂ ਹੌਸਲਾ ਨਾ ਹਾਰਿਆ। ਅਗਲੇ ਸਾਲ ਮੈਂ ਦੋ ਹਲ ਬਣਾ ਲਏ ਤੇ ਦੋ ਹੀ ਸੀਰੀ ਰੱਖ ਲਏ। ਪੱਠੇ ਕੁਤਰਨ ਵਾਲਾ ਮਸ਼ੀਨੀ ਟੋਕਾ ਵੀ ਲੈ ਆਂਦਾ। ਪੈਲੀਆਂ ਦੇ ਬਹੁਤ ਸਾਰੇ ਬੰਨੇ ਉੱਚੇ ਹੋ ਗਏ ਸਨ, ਉਹ ਮੈਂ ਕਰਾਹ ਕੇ ਪੱਧਰੇ ਕਰਨ ਦੀ ਧਾਰ ਲਈ। ਬਹੁਤ ਬਹੁਤਾ ਕੀ ਕਹਾਂ, ਮੈਂ ਵਾਹੀ ਦੇ ਸਾਰੇ ਕੰਮ ਹੱਥੀਂ ਕੀਤੇ। ਹਲ ਵਾਹੁਣਾ, ਕਰਾਹਾ ਫੇਰਨਾ, ਧਾੜ ਉਡਾਉਣੀ, ਖਾਲ ਖਾਲਣਾ ਤੇ ਸਿਆਲ ਦੀ ਰਾਤ ਨਹਿਰ ਦਾ ਪਾਣੀ ਲਾਉਣਾ। ਤੂਤਾ ਵਾਲਾ ਖੂਹ ਵਿੱਚ ਸੱਜਣ ਸਿੰਘ ਦਾ ਬੂਝੇ ਪੁੱਟਣਾ ਤੇ ਯੁੱਗ ਬਦਲ ਗਿਆ ਵਿੱਚ ਡੁੱਡੇ ਆਦਿ ਦਾ ਰਾਤ ਪਾਣੀ ਵਾਰਨਾ ਸਭ ਮੇਰੇ ਨਿੱਜੀ ਤਜਰਬੇ ਹਨ। ਮੈਂ ਕੰਮ ਤੋਂ ਨਹੀਂ ਹਾਰਿਆ ਸਾਂ, ਪਰ ਸ਼ਰੀਕਾਂ ਦੇ ਵਿਰੋਧ ਸਾਹਮਣੇ ਮਜਬੂਰ ਹੋ ਗਿਆ। ਵੱਡਿਆਂ ਦੀ ਸ਼ਹਿ ਉੱਤੇ ਆਮ ਲੋਕਾਂ ਨੇ ਵੀ ਮੇਰੀ ਪੈਲੀ ਉਜਾੜਨੀ ਸ਼ੁਰੂ ਕਰ ਦਿੱਤੀ। ਇੱਕ ਬੜਾ ਮੁੰਡੀਹਰ ਦਾ ਅਜਿਹਾ ਪੈਦਾ ਹੋ ਗਿਆ ਜੋ ਸਿਰਫ ਮੇਰਾ ਨੁਕਸਾਨ ਕਰਨ ਦੀ ਖਾਤਰ ਹੀ ਨੁਕਸਾਨ ਕਰਨ ਲੱਗ ਪਿਆ। ਇੱਥੋਂ ਤੱਕ ਕਿ ਜਦ ਮੇਰਾ ਪਾਣੀ ਲੱਗਾ ਹੋਣਾ, ਕਿਸੇ ਨਾ ਕਿਸੇ ਨੇ ਜਾ ਕੇ ਪਿੱਛੋਂ ਮੋਘਾ ਬੰਦ ਕਰ ਦੇਣਾ। ਤੇਤੀ ਦਾ ਸੰਨ ਮੇਰੇ ਵਾਸਤੇ ਬਹੁਤਾ ਹੀ ਭਾਰੂ ਸੀ। ਕੋਈ ਇੱਕ ਵਾਰ ਵੀ ਸੁੱਖ ਦੀ ਨਾ ਬੀਤੀ ਜਾਂ ਕਿਸੇ ਨੇ ਮੇਰਾ ਮੋਘਾ ਬੰਦ ਨਾ ਕੀਤਾ ਹੋਵੇ। ਰਸਤੇ ਵਿੱਚੋਂ ਪਾਣੀ ਤੋੜ ਲੈਣਾ, ਖੜ੍ਹੀ ਫਸਲ ਰਾਤ ਚੋਰੀ ਵੱਢ ਲੈਣੀ ਤੇ ਦਿਨ ਦੀ ਵੀ ਮਲ ਛੱਡ ਕੇ ਉਜਾੜ ਦੇਣੀ। ਮੁੱਕਦੀ ਗੱਲ, ਮੈਂ ਉਸ ਜ਼ਿੰਦਗੀ ਤੋਂ ਤੰਗ ਪੈ ਗਿਆ। ਮੈਂ ਫੈਸਲਾ ਕਰ ਲਿਆ ਕਿ ਪਿੰਡ ਤੋਂ ਕਿਤੇ ਕਿਨਾਰਾ ਕਰ ਲੈਣਾ ਹੈ। ਬੜੇ ਦੂਰ ਦੇ ਦਾਈਏ ਰੱਖ ਕੇ ਮੈਂ ਉੱਨੀ ਸੌ ਤੇਤੀ ਈਸਵੀ ਵਿੱਚ ਲਾਹੌਰ ਯੂਨੀਵਰਸਿਟੀ ਤੋਂ ਗਿਆਨੀ ਦਾ ਇਮਤਿਹਾਨ ਪਾਸ ਕੀਤਾ। ਇਰਾਦਾ ਸੀ ਕਿ ਇਸ ਤਰ੍ਹਾਂ ਪ੍ਰਾਈਵੇਟ ਤੌਰ 'ਤੇ ਇੰਗਲਿਸ਼ ਬੀ ਏ ਕਰ ਲਵਾਂਗਾ, ਫਿਰ ਕਿਸੇ ਨੌਕਰੀ ਦਾ ਚਾਰਾ ਕਰਾਂਗਾ।
ਇੱਕ ਵਾਰ ਨੌਕਰੀ ਦਾ ਪ੍ਰਬੰਧ ਹੁੰਦਾ ਹੁੰਦਾ ਰਹਿ ਗਿਆ। ਉਸ ਸਮੇਂ ਦੇ ਪੰਜਾਬੀ ਪੱਤਰਾਂ ਫੁਲਵਾੜੀ, ਪ੍ਰੀਤਮ, ਫਤਿਹ, ਮੌਜੀ ਆਦਿ ਵਿੱਚ ਮੇਰੀਆਂ ਕਵਿਤਾਵਾਂ ਤੇ ਕਹਾਣੀਆਂ ਛਪਦੀਆਂ ਰਹਿੰਦੀਆਂ ਸਨ। ਮੈਨੂੰ ਪਤਾ ਲੱਗਾ ਕਿ ਪ੍ਰੀਤਮ ਵਾਲਿਆਂ ਨੂੰ ਲੋੜ ਹੈ। ਮੈਂ ਲਾਹੌਰ ਗਿਆ, ਨਰੰਗ ਸਾਹਿਬ ਨੂੰ ਮਿਲਿਆ, ਗੱਲਾਂ ਬਾਤਾਂ ਹੋਈਆਂ, ਐਡੀਟਰ ਦੀ ਸੇਵਾ ਦਾ ਫੈਸਲਾ ਹੋ ਗਿਆ, ਤਨਖਾਹ ਪੱਕੀ ਹੋਈ, ਚਾਲੀ ਰੁਪਏ ਮਹੀਨਾ ਤੇ ਦਫ਼ਤਰ ਵਿੱਚ ਹੀ ਰਹਿਣ ਵਾਸਤੇ ਇੱਕ ਕਮਰਾ। ਮੈਂ ਇੰਨੇ ਵਿੱਚ ਹੀ ਖੁਸ਼ ਸਾਂ। ਪਰ ਜਦ ਮੈਂ ਪਹਿਲੀ ਤਰੀਕ ਨੂੰ ਪ੍ਰੀਤਮ ਦੇ ਦਫ਼ਤਰ ਪੁੱਜਾ ਤਾਂ ਮੈਨੂੰ ਜਵਾਬ ਮਿਲ ਗਿਆ। ਮੇਰੇ ਜਾਣ ਤੋਂ ਪਹਿਲਾਂ ਹੀ ਸਰਦਾਰ ਅਵਤਾਰ ਸਿੰਘ ਆਜ਼ਾਦ ਨੇ ਉਹ ਜਗ੍ਹਾ ਸੰਭਾਲ ਲਈ ਸੀ। ਇਹ ਤਿੰਨ ਸਾਲ ਮੇਰੇ ਜੀਵਨ ਵਿੱਚ ਬਹੁਤੇ ਔਖੇ ਸਨ। ਇਸੇ ਨੂੰ ਨਰਕੀ ਜੀਵਨ ਕਿਹਾ ਜਾਂਦਾ ਹੈ। ਮਿਹਨਤ ਵੱਲੋਂ ਮੈਂ ਕਸਰ ਨਹੀਂ ਛੱਡੀ। ਮੈਂ ਸਾਬਿਤ ਕਰ ਦਿੱਤਾ ਸੀ ਕਿ ਸਿਰੜ ਦੇ ਸਹਾਰੇ ਇੱਕ ਕਮਜ਼ੋਰ ਪਾੜਾ ਵੀ ਸਭ ਕੁਝ ਕਰ ਸਕਦਾ ਹੈ, ਪਰ ਵਿਰੋਧੀਆਂ ਨੇ ਵੀ ਫਸਲ ਉਜਾੜਨ ਵੱਲੋਂ ਸਾਰਾ ਤਾਣ ਲਾ ਦਿੱਤਾ ਸੀ। ਨਤੀਜੇ ਵਜੋਂ ਸਾਲ ਦੇ ਖਾਣ ਜੋਗੇ ਵੀ ਦਾਣੇ ਨਾ ਆਏ। ਸਰਕਾਰੀ ਮਾਮਲਾ ਮੈਂ ਕਰਜ਼ੇ ਲੈ ਕੇ ਤਾਰਿਆ। ਇਸੇ ਸਮੇਂ ਦੀਆਂ ਇੱਕ ਦੋ ਘਟਨਾਵਾਂ ਹੋਰ ਵਰਣਨਯੋਗ ਹਨ। ਮੇਰੇ ਪਿਤਾ ਜੀ ਕੋਲ ਦੋ ਹੀ ਗ੍ਰੰਥ ਹੁੰਦੇ ਸਨ, ਇੱਕ ਭਾਈ ਬਾਲੇ ਵਾਲੀ ਜਨਮ ਸਾਖੀ ਤੇ ਇੱਕ ਵੈਦਿਕ ਦਾ ਗ੍ਰੰਥ ਅੰਮ੍ਰਿਤ ਸਾਗਰ। ਦੂਸਰਾ ਗ੍ਰੰਥ ਪੜ੍ਹ ਕੇ ਮੇਰੇ ਮਨ ਵਿੱਚ ਹਕੀਮ ਬਣਨ ਦੀ ਰੀਝ ਪੈਦਾ ਹੋ ਗਈ। ਤਿੰਨ ਸਾਲ ਮੈਂ ਇਸ ਵਿੱਦਿਆ ਦੇ ਕਈ ਗ੍ਰੰਥ ਪੜ੍ਹੇ, ਅੰਮ੍ਰਿਤ ਸਾਗਰ, ਮੇਘ ਬਿਨੋਦ, ਬਿਆਧ ਬਿਨਾਸਕ, ਚਰਕ ਸੰਹਿਤਾ ਆਦਿ ਵੈਦਿਕ ਦੇ ਤੇ ਤਾਰੂ ਸ਼ਫਾ, ਤਿੱਬ ਮੂਲ, ਤਿੱਬ ਅਕਬਰੀ ਆਦਿ ਯੂਨਾਨੀ ਹਿਕਮਤ ਦੇ। ਹੋਰ ਛੋਟੀਆਂ-ਛੋਟੀਆਂ ਕਈ ਪੁਸਤਕਾਂ। ਮੇਰਾ ਵਧੇਰੇ ਝੁਕਾਓ ਵੈਦਿਕ ਵੱਲ ਸੀ। ਮੈਂ ਬਹੁਤ ਸਾਰੇ ਕੁਸ਼ਤੇ ਵੀ ਬਣਾਏ ਜੋ ਤਜਰਬੇ ਵਿੱਚ ਬੜੇ ਸਫਲ ਹੋਏ, ਪਰ ਬੜੇ ਨਾਟਕੀ ਢੰਗ ਨਾਲ ਕੁਦਰਤ ਨੇ ਮੈਨੂੰ ਇਸ ਪਾਸਿਓਂ ਮੋੜ ਲਿਆ। ਉਸ ਸਮੇਂ ਹਰ ਕੰਮ ਵਿੱਚ ਰੀਝ ਪ੍ਰਬਲ ਹੁੰਦੀ ਹੈ। ਮੈਂ ਬਹੁਤ ਸਾਰੀਆਂ ਦਵਾਈਆਂ ਇੱਕੋ ਜਿਹੀਆਂ ਸ਼ੀਸ਼ੀਆਂ ਵਿੱਚ ਪਾ ਕੇ ਉੱਪਰ ਨਾਮ ਲਿਖ ਕੇ ਚਿੱਟਾਂ ਲਾ ਦਿੱਤੀਆਂ। ਮੇਰੇ ਸ਼੍ਰੀਮਤੀ ਜੀ ਬਹੁਤ ਹੀ ਸਫਾਈ ਪਸੰਦ ਸਨ। ਮੈਂ ਕਿਤੇ ਬਾਹਰ ਗਿਆ ਹੋਇਆ ਸਾਂ, ਉਹਨਾਂ ਸ਼ੀਸ਼ੀਆਂ ਉੱਤੇ ਘੱਟਾ ਪਿਆ ਵੇਖ ਕੇ ਉਹਨਾਂ ਨੂੰ ਧੋਣਾ ਸ਼ੁਰੂ ਕਰ ਦਿੱਤਾ। ਮੈਂ ਆ ਕੇ ਵੇਖਿਆ ਤਾਂ ਸਭ ਸ਼ੀਸ਼ੀਆਂ ਇੱਕ ਰੂਪ ਵਿੱਚ ਚਮਕ ਰਹੀਆਂ ਸਨ। ਮੇਰੇ ਹੱਥਾਂ ਦੀਆਂ ਲਾਈਆਂ ਹੋਈਆਂ ਚਿੱਟਾਂ ਸਭ ਘੱਟੇ ਦੇ ਨਾਲ ਹੀ ਸਾਫ਼ ਹੋ ਚੁੱਕੀਆਂ ਸਨ। ਮੈਂ ਠੰਡਾ ਸਾਹ ਭਰ ਕੇ ਕਿਹਾ, ਇਹ ਕੀ ਕੀਤਾ ਜੇ? ਮੇਰੀ ਤਿੰਨ ਸਾਲਾਂ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ ਜੇ। ਵਾਹ! ਉਹਨਾਂ ਅੱਗੋਂ ਭੋਲੇ ਭਾਅ ਕਹਿ ਦਿੱਤਾ, ਮੈਂ ਤਾਂ ਸਮਝਿਆ ਐਵੇਂ ਪੁਰਾਣੇ ਕਾਗਜ਼ ਲੱਗੇ ਹੋਏ ਨੇ, ਘੱਟਾ ਬੜਾ ਪਿਆ ਹੋਇਆ ਸੀ। ਹਕੀਮ ਬਣਨ ਦੀ ਕਹਾਣੀ ਇੱਥੇ ਹੀ ਮੁੱਕ ਗਈ। ਮੈਂ ਉਹ ਦਵਾਈਆਂ ਸਾਰੀਆਂ ਮਿੱਟੀ ਵਿੱਚ ਦੱਬ ਦਿੱਤੀਆਂ ਤੇ ਕਿਤਾਬਾਂ ਨੂੰ ਟਰੰਕ ਵਿੱਚ ਬੰਦ ਕਰ ਦਿੱਤਾ। ਦੂਸਰਾ ਕੰਮ। ਸੰਨ ਅਠਾਈ ਤੋਂ ਮੇਰੀਆਂ ਕਵਿਤਾਵਾਂ ਪੱਤਰਾਂ ਵਿੱਚ ਛਪਣੀਆਂ ਸ਼ੁਰੂ ਹੋ ਗਈਆਂ ਸਨ। ਕੁਝ ਕਹਾਣੀਆਂ ਵੀ ਫੁਲਵਾੜੀ, ਪ੍ਰੀਤਮ ਆਦਿ ਵਿੱਚ ਛਪੀਆਂ, ਪਰ ਨਗਰ ਨਿਵਾਸੀਆਂ ਵਿੱਚ ਇਸ ਦੀ ਕੋਈ ਕੀਮਤ ਨਹੀਂ ਸੀ। ਇੰਨੀਆਂ ਕਠਿਨਾਈਆਂ ਦੇ ਹੁੰਦਿਆਂ ਵੀ ਮੈਂ ਪੜ੍ਹਨ ਲਿਖਣ ਵਾਸਤੇ ਵਕਤ ਕੱਢ ਲਿਆ ਕਰਦਾ ਸਾਂ। ਕਵਿਤਾਵਾਂ ਤੇ ਕਹਾਣੀਆਂ ਦੇ ਨਾਲ-ਨਾਲ ਮੈਂ ਕੁਝ ਨਾਟਕ ਵੀ ਲਿਖਣੇ ਸ਼ੁਰੂ ਕੀਤੇ। ਕੁਝ ਤਾਂ ਗਰੀਬ ਦੇ ਚਾਵਾਂ ਵਾਂਗ ਅਧੂਰੇ ਹੀ ਪਏ ਰਹੇ ਤੇ ਇੱਕ ਮੁੱਲ ਦਾ ਮਾਸ ਪੰਜਾਂ ਅੰਕਾਂ ਦਾ ਪੂਰਾ ਨਾਟਕ ਵੀ ਲਿਖਿਆ, ਜੋ ਪਿੱਛੋਂ ਇਸੇ ਨਾਮ ਥੱਲੇ ਨਾਵਲ ਦੇ ਰੂਪ ਵਿੱਚ ਛਪਿਆ।
ਸੰਨ ਤੇਤੀ ਵਿੱਚ ਮੈਂ ਇੱਕ ਛੋਟਾ ਜਿਹਾ ਨਾਵਲ ਵੀ ਲਿਖਿਆ, ਸ਼ਾਮ ਦੀ ਵਿਸਾਖੀ। ਸੀ ਉਹ ਮੌਲਿਕ ਪਰ ਨਿਰਾ ਪੂਰਾ ਭਾਈ ਵੀਰ ਸਿੰਘ ਜੀ ਦੇ ਨਾਵਲ ਸੁੰਦਰੀ ਦਾ ਨਮੂਨਾ। ਕਸੂਰ ਦੀ ਇੱਕ ਸਰਾਫੀ ਦੀ ਫਰਮ ਸਰਦਾਰ ਕਿਸ਼ਨ ਸਿੰਘ ਕਰਤਾਰ ਸਿੰਘ ਨੇ ਉਹ ਛਾਪਿਆ ਤੇ ਵਿਸਾਖੀ ਦੇ ਦੀਵਾਨ ਸਮੇਂ ਸੰਗਤਾਂ ਵਿੱਚ ਮੁਫਤ ਵੰਡਿਆ। ਅਫਸੋਸ ਮੇਰੇ ਪਾਸ ਉਸ ਦੀ ਕੋਈ ਕਾਪੀ ਨਹੀਂ, ਨਹੀਂ ਤਾਂ ਸ਼ਾਮ ਦੀ ਵਿਸਾਖੀ ਤੋਂ ਸ਼ੁਰੂ ਕਰਕੇ ਯੁੱਗ ਬਦਲ ਗਿਆ ਤੱਕ ਮੇਰੀ ਕਲਮ ਦਾ ਵਿਕਾਸ ਪਾਠਕਾਂ ਦੇ ਸਾਹਮਣੇ ਆ ਜਾਂਦਾ। ਸੰਨ ਤੇਤੀ ਵਿੱਚ ਸਾਡੇ ਪਰਿਵਾਰ ਵਿੱਚ ਇੱਕ ਜੀਅ ਦਾ ਵਾਧਾ ਵੀ ਹੋਇਆ। ਮੇਰੀ ਮਾਤਾ ਜੀ ਰਾਤ ਦਿਨੇ ਅਰਦਾਸਾਂ ਕਰਿਆ ਕਰਨ, ਹੇ ਸੱਚੇ ਪਾਤਸ਼ਾਹ, ਇਸ ਵਾਰ ਸਾਨੂੰ ਕੰਨਿਆ ਬਖਸ਼ੀਂ, ਪੁੱਤਰ ਹੋ ਪਿਆ ਤਾਂ ਲੋਕਾਂ ਵਿੱਚ ਦੰਦ ਕਥਾ ਸ਼ੁਰੂ ਹੋ ਜਾਏਗੀ, ਗੱਲਾਂ ਕਰਨ ਵਾਲੀਆਂ ਆਖਣਗੀਆਂ ਆਪ ਤਾਂ ਸਾਰੀ ਉਮਰ ਤਰਸ ਤਰਸ ਕੇ ਇੱਕ ਪੁੱਤਰ ਲੱਭਾ ਸਾਨੇ ਤੇ ਹੁਣ ਉੱਤੋਂ ਤਿੜੀ ਮੁੰਡੇ ਹੀ ਤੁਰੇ ਆਉਂਦੇ ਨੇ, ਦੇਵੀ ਕੰਨਿਆ ਬਖਸ਼ੀਂ ਵੀਰਾਂ ਦੀ ਭੈਣ। ਮਾਤਾ ਜੀ ਦੀਆਂ ਅਰਦਾਸਾਂ ਨੂੰ ਫਲ ਲੱਗਾ। ਸ਼ਨੀਚਰਵਾਰ ਉੱਨੀ ਅਗਸਤ ਉੱਨੀ ਸੌ ਤੇਤੀ ਈਸਵੀ ਨੂੰ ਸਾਡੇ ਘਰ ਬੀਬੀ ਹਰਬੰਸੋ ਜਨਮੀ। ਸਾਰੇ ਪਰਿਵਾਰ ਨੇ ਬਹੁਤ ਖੁਸ਼ੀ ਮਨਾਈ। ਉਹ ਬੱਚੀ ਸੀ ਵੀ ਬੜੀ ਬੜਾ ਮਨਮੋਹਣੀ, ਕੋਈ ਅਨੋਖਾ ਰੂਪ ਸੀ, ਕਮ ਕੋਮਲ ਫੁੱਲ ਵਾਂਗ ਹਰ ਵੇਖਣ ਵਾਲੇ ਨੂੰ ਆਪਣੇ ਵੱਲ ਖਿੱਚਦੀ ਸੀ। ਮੈਂ ਪੁੱਤਰਾਂ ਨੂੰ ਕਦੇ ਚੁੱਕ ਕੇ ਬਾਹਰ ਨਹੀਂ ਸਾਂ ਲੈ ਕੇ ਗਿਆ, ਸਮੇਂ ਦਾ ਰਿਵਾਜ ਤੇ ਐਵੇਂ ਫੋਕੀ ਸੰਗਾਂ, ਪਰ ਹਰਬੰਸ ਨੂੰ ਛੋਟੀ ਜਿਹੀ ਨੂੰ ਕੁੱਛੜ ਚੁੱਕ ਕੇ ਬਾਹਰ ਲੈ ਜਾਣਾ। ਅੱਠਾਂ ਮਹੀਨਿਆਂ ਦੀ ਹੀ ਉਹ ਤੁਰਨ ਲੱਗ ਪਈ। ਉਹ ਬਹੁਤ ਘੱਟ ਰੋਂਦੀ ਸੀ, ਜਰਾ ਕੁ ਕੋਈ ਬੁਲਾਵੇ ਤਾਂ ਨਿੰਮਾ ਨਿੰਮਾ ਮੁਸਕਰਾਉਣ ਲੱਗ ਪੈਂਦੀ ਸੀ। ਕਦੇ ਮੈਂ ਕਿਸੇ ਲੇਖਕ ਦਾ ਇੱਕ ਵਾਕ ਪੜ੍ਹਿਆ ਸੀ, ਸੁੰਦਰ ਫੁੱਲਾਂ ਦੀ ਉਮਰ ਥੋੜ੍ਹੀ ਹੁੰਦੀ ਹੈ। ਇਹ ਹਕੀਕਤ ਹਰਬੰਸ ਨਾਲ ਵਰਤੀ। ਜੇਠ ਦਾ ਮਹੀਨਾ ਤੇ ਦਿਨ ਐਤਵਾਰ, ਮੈਂ ਦੋ ਦਿਨ ਵਾਸਤੇ ਕਿਤੇ ਬਾਹਰ ਜਾਣਾ ਸੀ। ਸਵੇਰੇ ਸਵਖਤੇ ਮੰਜੇ ਤੇ ਬੈਠੇ ਮੈਂ ਸ਼ਾਹ ਵੇਲਾ ਖਾ ਰਿਹਾ ਸਾਂ। ਹਰਬੰਸ ਪੈਰਾਂ ਦੇ ਬੋਰ ਛਣਕਾਉਂਦੀ ਨਿੱਕੇ ਨਿੱਕੇ ਕਦਮ ਪੁੱਟਦੀ ਮੇਰੇ ਮੰਜੇ ਦੀ ਬਾਹੀ ਕੋਲ ਆ ਪੁੱਜੀ। ਅੱਗੇ ਹੱਥ ਵਧਾ ਕੇ ਉਹਨੇ ਮੇਰੀ ਥਾਲੀ ਖਿੱਚ ਲਈ। ਮੈਂ ਛੋਟੀ ਜਿਹੀ ਬੁਰਕੀ ਤੋੜ ਕੇ ਉਹਦੇ ਮੂੰਹ ਵਿੱਚ ਦੇ ਦਿੱਤੀ। ਉਹ ਉਸੇ ਤਰ੍ਹਾਂ ਮੁਸਕਰਾਉਂਦੀ ਹੋਈ ਪਿਛਾਂਹ ਪਰਤ ਗਈ। ਬਸ ਇਹ ਆਖਰੀ ਪਿਆਰ ਸੀ ਜੋ ਉਸ ਕੰਨਿਆ ਨੇ ਮੈਥੋਂ ਲਿਆ। ਮੈਂ ਤੁਰ ਗਿਆ। ਪਿੱਛੋਂ ਉਹਨੂੰ ਚੰਗੀ ਭਲੀ ਨੂੰ ਕੁਝ ਹੋ ਗਿਆ ਤੇ ਉਸੇ ਰਾਤ ਉਹਨੇ ਪ੍ਰਾਣ ਦੇ ਦਿੱਤੇ। ਮੇਰੇ ਆਉਣ ਤੱਕ ਉਹਦਾ ਸਿਵਾ ਵੀ ਠੰਡਾ ਹੋ ਚੁੱਕਾ ਸੀ। ਅੰਕ ਵੀਹ। ਲਓ ਜੀ, ਮੈਂ ਢਾਡੀ ਬਣ ਗਿਆ, ਪਰ ਬੜੇ ਨਾਟਕੀ ਢੰਗ ਨਾਲ। ਸੰਨ ਚੌਂਤੀ ਦੇ ਮਾਰਚ ਅਪ੍ਰੈਲ ਦੀ ਗੱਲ ਹੈ। ਸਾਡੇ ਪਿੰਡ ਰਸਧਾਰੀਏ ਆ ਗਏ। ਪਿੰਡ ਦੇ ਵਿਚਕਾਰ ਗੁਰਦੁਆਰਾ ਸੀ। ਉਸ ਤੋਂ ਲਹਿੰਦੇ ਪਾਸੇ ਸਿੱਖਾਂ ਦੀ ਵਸੋਂ ਸੀ ਤੇ ਚੜ੍ਹਦੇ ਪਾਸੇ ਮੁਸਲਮਾਨਾਂ ਤੇ ਹਰੀਜਨਾਂ ਦੀ। ਉੱਥੇ ਹੀ ਸਭ ਸਮਾਗਮ ਹੁੰਦੇ ਸਨ। ਰਾਸਧਾਰੀਏ ਪੂਰਨ ਭਗਤ, ਰਾਜਾ ਹਰੀ ਚੰਦ ਆਦਿ ਦੇ ਖੁੱਲ੍ਹੇ ਨਾਟਕ ਕਰਦੇ ਸਨ। ਉਹਨਾਂ ਵਿੱਚ ਇੱਕ ਰਬਾਬੀਆਂ ਦਾ ਲੜਕਾ ਸੀ। ਉਸ ਦੀ ਆਵਾਜ਼ ਬੜੀ ਸੁਰੀਲੀ ਸੀ। ਆਪਣੀ ਵਾਰੀ ਸਮੇਂ ਉਹ ਬਹੁਤੇ ਗੁਰਬਾਣੀ ਦੇ ਸ਼ਬਦ, ਖਾਸ ਕਰ ਆਸਾ ਦੀ ਵਾਰ ਵਿੱਚ ਪੜ੍ਹੇ ਜਾਣ ਵਾਲੇ ਸ਼ੱਕੇ ਕਿਹਾ ਕਰਦਾ ਸੀ। ਭਿੰਨੀ ਰਾਤ ਵਿੱਚ ਉਹਦੀ ਆਵਾਜ਼ ਸਾਰੇ ਪਿੰਡ ਵਿੱਚ ਸੁਣੀਂਦੀ ਸੀ। ਉਹ ਸਾਰੀ ਮੰਡਲੀ ਦੀ ਜਾਨ ਸੀ। ਮੈਂ ਰਾਸ ਵੇਖਣ ਨਹੀਂ ਸਾਂ ਜਾਇਆ ਕਰਦਾ, ਪਰ ਘਰ ਦੇ ਖੁੱਲ੍ਹੇ ਵਿਹੜੇ ਵਿੱਚ ਲੇਟਿਆ ਹੋਇਆ ਸੁਣਦਾ ਰਹਿੰਦਾ ਸਾਂ। ਵਧੇਰੇ ਤਾਂਘ ਉਸ ਰਬਾਬੀ ਲੜਕੇ ਦੇ ਮੂੰਹੋਂ ਸ਼ਬਦ ਸੁਣਨ ਦੀ ਹੁੰਦੀ। ਪਿੰਡ ਦੇ ਗੱਭਰੂ ਐਨੇ ਮੋਹਿਤ ਹੋਏ ਕਿ ਉਹਨਾਂ ਨੂੰ ਦਸ ਬਾਰਾਂ ਦਿਨ ਪਿੰਡੋਂ ਨਾ ਜਾਣ ਦਿੱਤਾ, ਪਰ ਅੰਤ ਪਰਦੇਸੀਆਂ ਨੇ ਜਾਣਾ ਹੀ ਸੀ, ਉਹ ਅਗਲੇ ਪਿੰਡ ਚਲੇ ਗਏ। ਪਿੰਡ ਦੇ ਕੁਝ ਗੱਭਰੂ ਰਾਸਧਾਰੀਆਂ ਤੇ ਇੰਨੇ ਲੱਟੂ ਹੋਏ ਕਿ ਮਹੀਨਾ ਭਰ ਉਹਨਾਂ ਦੇ ਮਗਰੇ ਲੱਗੇ ਫਿਰੇ।
ਵਾਪਸ ਘਰ ਆ ਕੇ ਵੀ ਉਹਨਾਂ ਦਾ ਉਹ ਸ਼ੌਂਕ ਮੱਠਾ ਨਾ ਹੋਇਆ। ਵਾਢੀ ਖਤਮ ਹੋਈ, ਪਿੜ ਲੱਗ ਗਏ ਤੇ ਗਹਾਈ ਸ਼ੁਰੂ ਹੋ ਗਈ। ਅੱਠ ਦਸ ਗੱਭਰੂਆਂ ਦੀ ਟੋਲੀ ਢੋਲਕੀ, ਛੈਣੇ ਤੇ ਚਿਮਟਾ ਲੈ ਕੇ ਪਿੰਡੋਂ ਬਾਹਰ ਕਿਸੇ ਪਿੜ ਵਿੱਚ ਜਾ ਕੇ ਇਕੱਠੇ ਹੁੰਦੇ ਤੇ ਅੱਧੀ ਰਾਤ ਤੱਕ ਮਨ ਆਈਆਂ ਖੁਸ਼ੀਆਂ ਕਰਦੇ ਰਹਿੰਦੇ। ਉਹ ਸਾਂਗ ਬੰਨ੍ਹਦੇ, ਕੁਝ ਸਰੂਪ ਲਾ ਕੇ ਤੇ ਘੁੰਗਰੂ ਬੰਨ੍ਹ ਕੇ ਨੱਚਦੇ ਵੀ। ਵਧੇਰੇ ਉਹ ਪੂਰਨ ਭਗਤ ਜਾਂ ਹਰੀ ਚੰਦ ਦਾ ਨਾਟਕ ਕਰਦੇ, ਪਰ ਉਹ ਗੱਲ ਨਾ ਬਣਦੀ। ਉਹਨਾਂ ਵਿੱਚੋਂ ਕੁਝ ਗੱਭਰੂ ਉਹ ਸਨ ਜੋ ਮੇਰੇ ਨਾਲ ਗੁਰਦੁਆਰੇ ਵਿੱਚ ਗੁਰਮੁਖੀ ਪੜ੍ਹੇ ਸਨ ਤੇ ਉਹਨਾਂ ਵਿੱਚੋਂ ਹੀ ਪਿੱਛੋਂ ਤਿੰਨ ਜਣੇ ਮੇਰੇ ਢਾਡੀ ਜਥੇ ਦੇ ਮੈਂਬਰ ਬਣੇ। ਪੰਜਾਬੀ ਦਾ ਅਖਾਣ ਹੈ, ਜਿੱਥੇ ਰੁੱਖ ਨਹੀਂ ਉੱਥੇ ਅਰਿੰਡ ਪ੍ਰਧਾਨ। ਸਾਰੇ ਪਿੰਡ ਵਿੱਚੋਂ ਮੈਂ ਚਾਰ ਅੱਖਰ ਵਧੇਰੇ ਪੜ੍ਹਿਆ ਹੋਇਆ ਸਾਂ। ਨਾਲੇ ਹਰ ਗੁਰਪੁਰਬ ਨੂੰ ਕਸੂਰ ਜਾਣਾ ਤੇ ਦੀਵਾਨ ਵਿੱਚ ਮੈਂ ਕਵਿਤਾਵਾਂ ਪੜ੍ਹਨੀਆਂ ਤੇ ਲੈਕਚਰ ਦੇਣੇ। ਕਈ ਸਾਥੀਆਂ ਨੇ ਵੀ ਮੇਰੇ ਨਾਲ ਸੁਣਨ ਚਲੇ ਜਾਣਾ। ਇਸ ਵਾਸਤੇ ਪਿੰਡ ਦੇ ਗੱਭਰੂਆਂ ਨੇ ਮੇਰੇ ਤੇ ਆਸ ਟਿਕਾਈ। ਹਾੜ੍ਹੀ ਦੀ ਫਸਲ ਘਰ ਆ ਗਈ ਸੀ। ਪਿੰਡ ਦੇ ਨਾਲ ਹੀ ਨਿਆਈਂ ਵਿੱਚ ਟਾਹਲੀਆਂ ਦੀ ਸੰਘਣੀ ਛਾਂ ਸੀ। ਮੈਂ ਛਾਵੇਂ ਮੰਜਾ ਡਾਹੀ ਕੁਝ ਪੜ੍ਹ ਰਿਹਾ ਸਾਂ। ਓਹਾ ਗਾਉਣ ਬੋਲਣ ਦੇ ਸ਼ੌਕੀਨ ਪੰਜ ਸੱਤ ਗੱਭਰੂ ਮੇਰੇ ਕੋਲ ਆ ਬੈਠੇ। ਦੋ ਚਾਰ ਮਿੰਟ ਰਸਮੀ ਗੱਲਾਂ ਪਿੱਛੋਂ ਉਹਨਾਂ ਆਪਣਾ ਮਨੋਰਥ ਦੱਸ ਦਿੱਤਾ। ਵੇਖ ਬਈ, ਅਸੀਂ ਆਪ ਤੇਰੇ ਕੋਲ ਚੱਲ ਕੇ ਆਏ ਆਂ। ਸਾਡੀ ਇੱਛਾ ਹੈ ਕਿ ਤੂੰ ਸਾਡਾ ਲੀਡਰ ਬਣ ਤੇ ਆਪਾਂ ਇੱਕ ਨਾਟਕ ਮੰਡਲੀ ਬਣਾਈਏ। ਘੜੀ ਦੋ ਘੜੀਆਂ ਦਿਲ ਪਰਚਾ ਲਿਆ ਕਰਾਂਗੇ। ਮੈਂ ਜਨਮ ਤੋਂ ਹੀ ਧਾਰਮਿਕ ਖਿਆਲਾਂ ਦਾ ਹਾਂ। ਮੇਰੇ ਨਾਨਾ ਜੀ ਬਾਬਾ ਸ਼ਾਮ ਸਿੰਘ ਜੀ, ਸਾਰਾ ਪਿੰਡ ਹੀ ਉਹਨਾਂ ਨੂੰ ਬਾਬਾ ਸ਼ਾਮ ਸਿੰਘ ਕਿਹਾ ਕਰਦਾ ਸੀ, ਧਰਮਾਤਮਾ ਪੁਰਸ਼ ਸਨ। ਮੈਂ ਉਹਨਾਂ ਦੇ ਦਰਸ਼ਨ ਨਹੀਂ ਕੀਤੇ, ਉਹ ਮੇਰੇ ਜਨਮ ਤੋਂ ਪਹਿਲਾਂ ਹੀ ਸਵਰਗਵਾਸ ਹੋ ਗਏ ਸਨ। ਪਰ ਮੈਂ ਕਈ ਵਾਰ ਸੋਚਿਆ ਕਰਦਾ ਹਾਂ ਕਿ ਲਹੂ ਦਾ ਰਿਸ਼ਤਾ ਹੋਣ ਕਰਕੇ ਉਹਨਾਂ ਦਾ ਅਸਰ ਮੇਰੇ ਸੁਭਾਅ ਵਿੱਚ ਵੀ ਹੈ। ਮੈਂ ਸਾਥੀਆਂ ਨੂੰ ਕਿਹਾ, ਮੈਂ ਤੁਹਾਡਾ ਆਇਆਂ ਦਾ ਮਾਣ ਕਰਦਾ ਹਾਂ, ਪਰ ਤੁਸੀਂ ਜਾਣਦੇ ਹੋ ਕਿ ਮੈਂ ਇਹੋ ਜਿਹੇ ਬਾਹਰ ਦੇ ਗਾਉਣ ਵਾਲਿਆਂ ਨੂੰ ਸੁਣਨ ਵੀ ਕਦੇ ਨਹੀਂ ਗਿਆ, ਸੋ ਨਾਟਕ ਮੰਡਲੀ ਵਿੱਚ ਮੈਂ ਤੁਹਾਡਾ ਸਾਥ ਨਹੀਂ ਦੇ ਸਕਦਾ। ਇਸ ਗੱਲ ਤੇ ਚੋਖਾ ਚਿਰ ਵਿਚਾਰ ਹੁੰਦੀ ਰਹੀ। ਅੰਤ ਉਹਨਾਂ ਸਲਾਹ ਦਿੱਤੀ, ਫਿਰ ਆਪਾਂ ਰਾਗੀ ਜੱਥਾ ਬਣਾ ਲਈਏ, ਸਾਡਾ ਮਨੋਰਥ ਤਾਂ ਦੋ ਘੜੀਆਂ ਦਿਲ ਪਰਚਾਉਣਾ ਹੀ ਹੈ। ਇਸ ਤਜਵੀਜ਼ ਨਾਲ ਮੈਂ ਸਹਿਮਤ ਹੋ ਗਿਆ। ਫਿਰ ਕਈ ਦਿਨ ਇਸ ਗੱਲ ਤੇ ਬਹਿਸ ਹੁੰਦੀ ਰਹੀ ਕਿ ਰਾਗੀ ਜੱਥਾ ਬਣਾਈਏ ਜਾਂ ਢਾਡੀ ਜੱਥਾ। ਰਾਗੀ ਜੱਥੇ ਨੂੰ ਜੋੜੀ ਵਾਜੇ ਚੁੱਕਣੇ ਪੈਂਦੇ ਨੇ, ਇਹ ਕੰਮ ਸਾਨੂੰ ਕੁਝ ਔਖਾ ਜਾਪਿਆ, ਸੋ ਅਸਾਂ ਢਾਡੀ ਜੱਥਾ ਬਣਾਉਣ ਦਾ ਫੈਸਲਾ ਕਰ ਲਿਆ। ਇਸ ਦਾ ਇੱਕ ਹੋਰ ਕਾਰਨ ਵੀ ਜਾਪਦਾ ਹੈ। ਸਰਦਾਰ ਕਿਸ਼ਨ ਸਿੰਘ ਪਿੰਡ ਉਰਾੜਾ ਸਾਡੇ ਪਿੰਡ ਵਿਆਹੇ ਹੋਏ ਸਨ। ਉਹਨਾਂ ਨਾਲ ਸਾਨੂੰ ਸਾਰਿਆਂ ਨੂੰ ਮੋਹ ਮੁਹੱਬਤ ਸੀ। ਉਸ ਵੇਲੇ ਉਹਨਾਂ ਦਾ ਢਾਡੀ ਜੱਥਾ ਕਾਫੀ ਮਸ਼ਹੂਰ ਸੀ, ਸੋ ਅਸਾਂ ਢਾਡੀ ਜੱਥਾ ਬਣਾਉਣ ਦਾ ਹੀ ਫੈਸਲਾ ਕੀਤਾ। ਕਈ ਦਿਨਾਂ ਦੀ ਸੋਚ ਵਿਚਾਰ ਪਿੱਛੋਂ ਜੱਥੇ ਦੇ ਮੈਂਬਰਾਂ ਦਾ ਵੀ ਫੈਸਲਾ ਹੋ ਗਿਆ। ਸਰਦਾਰ ਹਰਨਾਮ ਸਿੰਘ ਤੇ ਸਰਦਾਰ ਅਮਰੀਕ ਸਿੰਘ ਇਹ ਦੋਵੇਂ ਉਮਰੋਂ ਵੀ ਮੇਥੋਂ ਵੱਡੇ ਸਨ ਤੇ ਪੀੜ੍ਹੀਓਂ ਵੀ ਬਾਬੇ ਲੱਗਦੇ ਸਨ। ਚੌਥਾ ਸਾਥੀ ਬਣਿਆ ਸਰਦਾਰ ਗੁਰਚਰਨ ਸਿੰਘ। ਉਮਰ ਵਿੱਚ ਮੈਥੋਂ ਪੰਜ ਛੇ ਸਾਲ ਛੋਟਾ ਸੀ ਤੇ ਉਰਦੂ ਦੀਆਂ ਵੀ ਪੰਜ ਜਮਾਤਾਂ ਪੜ੍ਹਿਆ ਹੋਇਆ ਸੀ। ਬਾਕੀ ਦੋਵੇਂ ਗੁਰਮੁਖੀ ਹੀ ਜਾਣਦੇ ਸਨ। ਅਸੀਂ ਚਾਰ ਤਾਂ ਜੱਥੇ ਦੇ ਮੈਂਬਰ ਬਣੇ ਤੇ ਪੰਜਵਾਂ ਸਾਡਾ ਹਮਾਇਤੀ ਸੀ ਭਾਈ ਚੰਦਾ ਸਿੰਘ ਗ੍ਰੰਥੀ। ਉਹਨੇ ਸਾਡਾ ਜੱਥਾ ਬਣਾਉਣ ਵਿੱਚ ਬਹੁਤ ਘਾਲਣਾ ਘਾਲੀ। ਫੈਸਲਾ ਹੋ ਗਿਆ ਕਿ ਗੁਰਚਰਨ ਸਿੰਘ ਸਾਰੰਗੀ ਸਿੱਖੇਗਾ ਤੇ ਬਾਕੀ ਤਿੰਨੇ ਢੱਡਾਂ।
ਘਰ ਦੀ ਤੇ ਵਾਹੀ ਦੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਸੀ। ਇਸ ਵਾਸਤੇ ਮੈਂ ਕੰਮ ਛੱਡ ਕੇ ਕਿਤੇ ਜਾ ਨਹੀਂ ਸਾਂ ਸਕਦਾ। ਬਾਕੀ ਨੇ ਦੌੜ ਭੱਜ ਕਰਕੇ ਸਰੰਗੀ ਤੇ ਢੱਡਾਂ ਲੈ ਆਂਦੀਆਂ, ਹੁਣ ਸਿਖਾਵੇ ਕੌਣ? ਬਿਨਾਂ ਮੁਰਸ਼ਦ ਰਾਹ ਨਹੀਂ ਹੱਥ ਆਉਂਦੇ। ਸਾਥੋਂ ਦੋ ਕੁ ਮੀਲ ਦੂਰ ਪਿੰਡ ਬੱਲਾਂ ਵਾਲਾ ਸੀ। ਪਿੱਛੋਂ ਉਹ ਪੁਰਾਣੇ ਕਾਦੀਵਿੰਡ ਦਾ ਹੀ ਹਿੱਸਾ ਸੀ। ਬੱਲਾਂ ਵਾਲੇ ਵਿੱਚ ਇੱਕ ਢਾਡੀ ਜੱਥਾ ਸੀ। ਭਾਈ ਜੱਗ ਸਿੰਘ ਸਰੰਗੀ ਵਜਾਉਂਦਾ ਸੀ। ਉਹ ਆਪ ਹੀ ਅੱਗੇ ਲੱਗ ਕੇ ਗਾਉਂਦਾ ਸੀ ਤੇ ਆਪ ਹੀ ਲੈਕਚਰ ਦਿੰਦਾ ਸੀ। ਅਸੀਂ ਚਾਰ ਪੰਜ ਵਾਰ ਪੰਜੇ ਜਣੇ ਰਲ ਕੇ ਉਹਦੇ ਕੋਲ ਗਏ ਕਿ ਉਹ ਸਾਨੂੰ ਢੱਡ ਸਰੰਗੀ ਸਿਖਾ ਦੇਵੇ, ਪਰ ਉਹ ਹਰ ਵਾਰ ਲਾਰਾ ਲੱਪਾ ਲਾ ਕੇ ਸਾਨੂੰ ਟਰਕਾ ਛੱਡਦਾ। ਇੱਕ ਦਿਨ ਉੱਥੋਂ ਦੇ ਨੰਬਰਦਾਰ ਨੇ ਜੱਗ ਸਿੰਘ ਨੂੰ ਜਰਾ ਕੱਸ ਕੇ ਕਿਹਾ, ਬਈ ਤੂੰ ਇਹਨਾਂ ਨੂੰ ਕੁਝ ਸਿਖਾਉਂਦਾ ਕਿਉਂ ਨਹੀਂ? ਗਵਾਂਢ ਬੰਨਾ ਜ਼ਮੀਂਦਾਰਾਂ ਦੇ ਮੁੰਡੇ ਨੇ ਸਾਰੇ, ਤੇਰੇ ਵੱਲ ਕਿੰਨੇ ਫੇਰੇ ਮਾਰੇ ਨੇ ਇਹਨਾਂ। ਭਾਈ ਜੱਗ ਸਿੰਘ ਨੇ ਅੱਗੋਂ ਦਿਲ ਦੀ ਸਾਫ਼ ਕਹਿ ਦਿੱਤੀ, ਸਰਦਾਰ ਜੀ, ਇਹਨਾਂ ਨੂੰ ਸਿਖਾ ਕੇ ਮੈਂ ਬੂਹੇ ਤੇ ਸ਼ਰੀਕ ਪੈਦਾ ਕਰ ਲਵਾਂ, ਮੈਂ ਨਹੀਂ ਸਿਖਾਉਣਾ। ਪਿੱਛੋਂ ਸਾਨੂੰ ਪਤਾ ਲੱਗਾ ਕਿ ਭਾਈ ਜੱਗ ਸਿੰਘ ਇਸ ਹੁਨਰ ਬਾਰੇ ਉੱਕਾ ਅਣਜਾਣ ਸੀ। ਅਸੀਂ ਹੌਸਲਾ ਨਾ ਹਾਰਿਆ। ਮੇਰੇ ਸਾਥੀ ਦੌੜ ਭੱਜ ਕੇ ਨਗਰ ਲਲਿਆਣੀ ਤੋਂ ਇੱਕ ਬਿਰਧ ਸ਼ੇਖ ਨੂੰ ਲੈ ਆਏ। ਸਾਡਾ ਇਸ ਹੁਨਰ ਦਾ ਉਸਤਾਦ ਬਣਿਆ ਬਾਬਾ ਚਿਰਾਗਦੀਨ। ਉਹ ਆਪਣੇ ਹੁਨਰ ਦਾ ਬਹੁਤਾ ਸਿਆਣਾ ਨਹੀਂ ਸੀ, ਫਿਰ ਵੀ ਇਹ ਉਹਨਾਂ ਦਾ ਪਿਤਾ ਪੁਰਖੀ ਕਿੱਤਾ ਸੀ। ਉਹ ਗੁਰ ਤੇ ਤਾਰ ਦਾ ਬੜਾ ਪੱਕਾ ਸੀ। ਉਹ ਛੇ ਮਹੀਨੇ ਸਾਡੇ ਕੋਲ ਰਿਹਾ। ਗੁਰਚਰਨ ਸਿੰਘ ਨੇ ਸਰੰਗੀ ਸਿੱਖਣੀ ਸ਼ੁਰੂ ਕੀਤੀ ਤੇ ਅਸੀਂ ਤਿੰਨਾਂ ਢੱਡਾਂ। ਬਜ਼ੁਰਗ ਨੇ ਸਾਨੂੰ ਸਾਰਿਆਂ ਨੂੰ ਵੱਖ-ਵੱਖ ਅੱਗੇ ਬੋਲਣਾ ਸਿਖਾਇਆ। ਮਹੀਨੇ ਕੁ ਵਿੱਚ ਸਾਨੂੰ ਕੁਝ ਕੁਝ ਜਾਂਚ ਆ ਗਈ। ਸਰਦਾਰ ਗੁਰਚਰਨ ਸਿੰਘ ਦੇ ਪਿਤਾ ਭਾਈ ਸੋਹਣ ਸਿੰਘ ਜੀ ਹੱਟੀ ਕਰਦੇ ਸਨ। ਉਹਨਾਂ ਦੀ ਦੁਕਾਨ ਦੇ ਸਾਹਮਣੇ ਖੁੱਲ੍ਹੇ ਥਾਂ 'ਚ ਇੱਕ ਵੱਡਾ ਸਾਰਾ ਤਖਤਪੋਸ਼ ਪਿਆ ਸੀ। ਪਿਛਲੇ ਪਹਿਰ ਪਿੰਡ ਦੇ ਕੁਝ ਸੱਜਣ ਉੱਥੇ ਇਕੱਠੇ ਹੋ ਜਾਣੇ। ਉਹਨਾਂ ਸਾਨੂੰ ਵੀ ਬੁਲਾ ਲੈਣਾ। ਲਓ ਬਈ ਮੁੰਡਿਓ, ਆਓ ਖਾਂ ਇੱਧਰ, ਸੁਣਾਓ ਜਰਾ ਕੀ ਕੁਝ ਸਿੱਖਿਆ ਜੇ। ਇੱਕ ਮਹੀਨੇ ਵਿੱਚ ਅਸਾਂ ਕਵੀ ਸੋਹਣ ਸਿੰਘ ਘੁੱਕੇ ਵਾਲੀ ਦੇ ਲਿਖੇ ਹੋਏ ਦੋ ਤਿੰਨ ਪ੍ਰਸੰਗ ਯਾਦ ਕਰ ਲਏ ਸਨ। ਅਸਾਂ ਵੀ ਚਾਈਂ ਚਾਈਂ ਸ਼ੁਰੂ ਕਰ ਦੇਣਾ। ਬੋਲਣ ਵਿੱਚ ਸਾਡਾ ਮੋਹਰੀ ਸੀ ਗੁਰਚਰਨ ਸਿੰਘ। ਉਹਦੀ ਆਵਾਜ਼ ਸਾਡੇ ਸਾਰਿਆਂ ਤੋਂ ਚੰਗੀ ਸੀ। ਮੈਂ ਤੇ ਗੁਰਚਰਨ ਸਿੰਘ ਨੇ ਅੱਗੇ ਬੋਲਣਾ ਤੇ ਦੋ ਦੂਸਰੇ ਦੋਹਾਂ ਨੇ ਪਿੱਛੇ। ਇੱਕ ਦਿਨ ਐਸਾ ਭਾਣਾ ਵਰਤਿਆ ਕਿ ਵਾਰ ਸ਼ੁਰੂ ਕਰਨ ਲੱਗਿਆਂ ਅਸੀਂ ਚਾਰੇ ਉਖੜ ਗਏ, ਬੋਲਣ ਵਿੱਚ ਵੀ ਤੇ ਢੱਡਾਂ ਵੱਲੋਂ ਵੀ। ਬਾਬੇ ਚਿਰਾਗਦੀਨ ਨੂੰ ਗੁੱਸਾ ਆ ਗਿਆ। ਉਹਨੇ ਕ੍ਰੋਧ ਨਾਲ ਕਿਹਾ, ਤੁਸੀਂ ਸਾਰੇ ਪੁੱਤਰ ਹੀ ਸਰਦਾਰਾਂ ਦੇ ਹੋ, ਨਹੀਂ ਤਾਂ ਮਾਰ-ਮਾਰ ਗੱਜ ਤੁਹਾਡੇ ਗੁੱਟ ਤੋੜ ਦਿਆਂ। ਓਏ ਜਿਹੜਾ ਢਾਡੀ ਗੁਰ ਤੋਂ ਉਖੜ ਗਿਆ, ਉਹ ਗਵੱਈਆ ਕਾਹਦਾ ਹੋਇਆ? ਸੁਣ ਕੇ ਸਾਰੇ ਹੀ ਪਰਾਂ ਹੱਸ ਪਏ। ਅਸਾਂ ਸ਼ਰਮ ਤਾਂ ਬੜੀ ਮਹਿਸੂਸ ਕੀਤੀ, ਪਰ ਉਸਤਾਦ ਦਾ ਲਿਹਾਜ਼ ਕਰਕੇ ਵਿੱਚੇ ਵਿੱਚ ਪੀ ਗਏ। ਬਾਬੇ ਦੀਆਂ ਝਿੜਕਾਂ ਕੰਮ ਆਈਆਂ। ਛੇ ਮਹੀਨੇ ਵਿੱਚ ਉਹਨੇ ਸਾਨੂੰ ਗੁਰ ਤਾਰ ਵੱਲੋਂ ਪੱਕਿਆਂ ਕਰ ਦਿੱਤਾ। ਸਭ ਤੋਂ ਪਹਿਲਾਂ ਦੀਵਾਨ ਅਸਾਂ ਕਸੂਰ ਕੀਤਾ। ਕਸੂਰ ਦੀ ਸੰਗਤ ਜਾਤੀ ਤੌਰ ਤੇ ਪਹਿਲਾਂ ਤੋਂ ਜਾਣੂ ਸੀ। ਢਾਡੀ ਜੱਥਾ ਬਣਾਇਆ ਤਾਂ ਉਹਨਾਂ ਦੀਵਾਨ ਉੱਤੇ ਸਾਨੂੰ ਬੁਲਾ ਲਿਆ। ਬਾਬਾ ਚਿਰਾਗਦੀਨ ਸਾਰੰਗੀ ਵਜਾਉਂਦਾ ਸੀ ਤੇ ਬਾਕੀ ਤਿੰਨੇ ਢੱਡਾਂ। ਮੈਂ ਸ਼ੁਰੂ ਵਿੱਚ ਨਾਲ ਢੱਡ ਵਜਾਉਂਦਾ ਸਾਂ ਤੇ ਲੈਕਚਰ ਸ਼ੁਰੂ ਕਰਨ ਲੱਗਿਆਂ ਢੱਡ ਰੱਖ ਦਿੰਦਾ ਸਾਂ। ਸਹਾਰੇ ਵਾਸਤੇ ਮੇਰੇ ਹੱਥ ਵਿੱਚ ਵੱਡੀ ਕਿਰਪਾਨ ਹੁੰਦੀ ਸੀ। ਚੋਟੀ ਦੇ ਜੱਥਿਆਂ ਵਰਗਾ ਤਾਂ ਨਹੀਂ, ਪਰ ਪਹਿਲੇ ਦੀਵਾਨ ਵਿੱਚ ਹੀ ਸਾਡਾ ਚੰਗਾ ਅਸਰ ਰਿਹਾ। ਜਿੰਨਾ ਅਸੀਂ ਗਾਉਂਦੇ ਸਾਂ, ਮਿਲ ਕੇ ਗਾਉਂਦੇ ਸਾਂ, ਪਰ ਢਾਡੀ ਜੱਥੇ ਦਾ ਵਧੇਰੇ ਪ੍ਰਭਾਵ ਵਿਆਖਿਆ ਦੇ ਸਿਰ ਤੇ ਹੁੰਦਾ ਹੈ। ਲੈਕਚਰ ਦੇਣ ਬਾਰੇ ਮੇਰਾ ਝੱਕ ਲੱਥਾ ਹੋਇਆ ਸੀ, ਸੋ ਰਲ ਮਿਲਾ ਕੇ ਸਾਡਾ ਚੰਗਾ ਅਸਰ ਰਿਹਾ।
ਢਾਡੀ ਜੱਥਾ ਆਰੰਭ ਕਰਨ ਵਿੱਚ ਇੱਕ ਚੀਜ਼ ਮੈਂ ਹੋਰ ਵੀ ਮਹਿਸੂਸ ਕੀਤੀ, ਲੋਕਾਂ ਦੀ ਕੁਝ ਕੁਝ ਹਮਦਰਦੀ ਮੇਰੇ ਨਾਲ ਹੋ ਗਈ ਤੇ ਮੇਰਾ ਖੇਤੀ ਦਾ ਉਜਾੜ ਕਾਫੀ ਘਟ ਗਿਆ। ਪੰਜ ਛੇ ਮਹੀਨੇ ਦੇ ਅੰਦਰ ਹੀ ਲੋਕ ਸਾਨੂੰ ਦੀਵਾਨਾਂ ਤੇ ਸੱਦਣ ਲੱਗ ਪਏ। ਸਾਡਾ ਹੌਸਲਾ ਵੱਧ ਗਿਆ। ਇਸ ਸਮੇਂ ਵਿੱਚ ਗੁਰਚਰਨ ਸਿੰਘ ਗੁਜ਼ਾਰੇ ਜੋਗੀ ਸਰੰਗੀ ਵਜਾਉਣ ਲੱਗ ਪਿਆ। ਬਾਬਾ ਚਿਰਾਗਦੀਨ ਦਾ ਪਿਆਰ ਤੇ ਮਿਲਾਪ ਤਾਂ ਸਾਡੇ ਨਾਲ ਰਿਹਾ, ਪਰ ਅਮਲੀ ਤੌਰ ਤੇ ਉਹ ਸਾਡੇ ਨਾਲੋਂ ਹਟ ਗਿਆ। ਉਹ ਸਾਲ ਛਿਮਾਹੀ ਮਿਲਣ ਆਉਂਦਾ, ਅਸੀਂ ਉਹਦਾ ਪੂਰਾ ਆਦਰ ਮਾਣ ਕਰਦੇ ਤੇ ਲੋੜ ਜੋਗੇ ਦਾਣੇ ਉਸ ਨੂੰ ਦੇ ਭੇਜਦੇ। ਇੰਨੇ ਨਾਲ ਉਹ ਸਾਡੇ ਤੇ ਬਹੁਤ ਖੁਸ਼ ਸੀ। ਫਿਰ ਅਸਾਂ ਹਰ ਮੱਸਿਆ ਤਰਨ ਤਾਰਨ ਜਾਣਾ ਸ਼ੁਰੂ ਕਰ ਦਿੱਤਾ। ਸੈਂਟਰ ਮਾਝਾ ਦਾ ਦੀਵਾਨ ਬੜਾ ਪ੍ਰਸਿੱਧ ਸੀ। ਅਸਾਂ ਹਮੇਸ਼ਾ ਉੱਥੇ ਕੀਰਤਨ ਕਰਨਾ। ਸੰਨ ਚੌਂਤੀ ਦੇ ਅਖੀਰ ਦੀ ਹੀ ਗੱਲ ਹੈ, ਅਸੀਂ ਇੱਕ ਥਾਂ ਦੀਵਾਨ ਤੇ ਗਏ। ਕਵੀ ਸੋਹਣ ਸਿੰਘ ਘੁੱਕੇ ਵਾਲੀ ਦਾ ਲਿਖਿਆ ਪ੍ਰਸੰਗ ਸ਼ੁਰੂ ਕੀਤਾ। ਦੋ ਸੱਜਣ ਉਸ ਦਾ ਛਪਿਆ ਹੋਇਆ ਕਿੱਸਾ ਕੱਢ ਕੇ ਸਾਹਮਣੇ ਬਹਿ ਗਏ। ਜਿਹੜੀ ਪੰਕਤੀ ਅਸੀਂ ਪੜ੍ਹੀਏ, ਉਹ ਬੜੇ ਧਿਆਨ ਨਾਲ ਕਿੱਸੇ ਤੋਂ ਵੇਖੀ ਜਾਣ। ਮੈਨੂੰ ਇਉਂ ਮਹਿਸੂਸ ਹੋਇਆ ਜਿਵੇਂ ਉਹ ਸਾਡੀ ਗਲਤੀ ਫੜਨ ਦੇ ਫਿਕਰ ਵਿੱਚ ਹੋਣ। ਸੋ ਮੈਂ ਆਪ ਪ੍ਰਸੰਗ ਲਿਖਣੇ ਸ਼ੁਰੂ ਕਰ ਦਿੱਤੇ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।